ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੇਰੀ YouTube family ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਲਈਆਂ ਸੀ ਭਾਈ ਕੋਲੋਂ ਗਾਜਰਾਂ, ਵੀਰੇ ਕੋਲੋਂ। ਤੇ ਹਰਮਨ ਕਹਿੰਦਾ ਗਾਜਰਾਂ ਦਾ ਗਜਰੇਲਾ ਬਣਾਉਣਾ ਹੈ, ਮਤਲਬ ਬਰਫੀ ਬਣਾਉਣੀ ਆ। ਤੇ ਆਪਾਂ ਗਾਜਰਾਂ ਨੇ ਜੀ ਜਿਹੜੀਆਂ ਸਮਾਰ ਕੇ ਧੋਣੀਆਂ ਸੀਗੀਆਂ ਉਹ ਹਨਾ, ਚੰਗੀ ਤਰ੍ਹਾਂ ਆਪਾਂ ਗਾਜਰਾਂ ਨੇ ਜਿਹੜੀਆਂ ਧੋ ਰਹੇ ਸੀਗੇ। ਧੋਤੇ ਤੋਂ ਬਾਅਦ ਦੇ ਵਿੱਚ ਆਪਾਂ ਚਲੋ ਉਹਨਾਂ ਦਾ ਛਿਲਕਾ ਜਿਹਾ ਜਿਹੜਾ ਉਹ ਮਤਲਬ ਕਰੋੜ ਲਾਂਗੇ ਵੀ ਕਹਿੰਦੇ ਹੁੰਦੇ ਨੇ, ਤੇ ਨਹੀਂ ਕਰੋੜ ਲਾਂਗੇ ਨਹੀਂ, ਛਿਲਕਾ ਜਿਹਾ ਜਿਹੜਾ ਉੱਤੋਂ ਉਹ ਲਾ ਦਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਧੋ ਰਹੀ ਸੀ ਮੈਂ ਉੱਥੇ ਗਾਜਰਾਂ, ਕਿਉਂਕਿ ਪਾਣੀ ਆ ਜਿਹੜਾ ਬਹੁਤ ਖੁੱਲ੍ਹਾ ਚੱਲਦਾ ਸੀਗਾ, ਟੂਟੀ ਆਈ ਹੋਈ ਸੀ ਸਰਕਾਰੀ, ਤੇ ਆਪਾਂ ਉੱਥੇ ਧੋ ਰਹੇ ਸੀਗੇ ਜੀ ਗਾਜਰਾਂ। ਉਹਦੇ ਬਾਅਦ ਦੇ ਵਿੱਚ ਜਿਹੜਾ ਉਹਨਾਂ ਦਾ ਪਾਣੀ ਆ ਗਾਜਰਾਂ ਦਾ ਚੰਗੀ ਤਰ੍ਹਾਂ ਜਦੋਂ ਉਹ ਹੋ ਗਿਆ ਹਨਾ, ਫਿਰ ਉਹ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਉਹਨਾਂ ਦਾ ਛਿਲਕਾ ਜਿਹਾ ਲਾ ਕੇ ਇੱਕ ਵਾਰ ਦੁਬਾਰੇ ਫਿਰ ਧੋ ਦਾਂਗੇ ਉਹਨਾਂ ਨੂੰ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਦੇ ਵਿੱਚ ਆਪਾਂ ਕਰਾਂਗੇ ਇਹਨਾਂ ਦਾ ਕੱਦੂਕਸ। ਪਲੀਜ਼ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਭੈਣ ਭਰਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵਾਚ ਟਾਈਮ ਹੈ ਜਿਹੜਾ ਪੂਰਾ ਉਹ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੇ ਅੱਗੇ ਅੱਗੇ ਜੀ ਆਪਾਂ ਆਪਣਾ ਵੀਡੀਓ ਵਲੌਗ ਕੰਟੀਨਿਊ ਰੱਖਾਂਗੇ। ਸੀਗੀ 4 ਵੱਜ ਚੁੱਕੇ ਨੇ। ਮੈਨੂੰ ਇਹ ਵੀ ਚਲੋ ਸਬਜ਼ੀ ਪਈ ਆ ਅੱਜ, ਤੇ ਆਪਾਂ ਥੋੜਾ ਜਿਹਾ ਗਾਜਰ ਦਾ ਹਲਵਾ ਆਹ ਬਣਾ ਲਈਏ, ਗਜਰੇਲਾ ਜਿਹਾ, ਕਿਉਂਕਿ ਹਰਮਨ 2-3 ਦਿਨਾਂ ਦਾ ਕਹੀ ਜਾਂਦਾ ਹੈ, ਤਾਂ ਕਰਕੇ ਜੀ ਆਪਾਂ ਚਲੋ ਬਣਾ ਲੈਂਦੇ ਹਾਂ। ਕਿਉਂਕਿ ਆਪਾਂ ਬਹੁਤ ਘੱਟ ਦੁੱਧ ਦੇ ਨਾਲ ਹੀ ਬਣਾਵਾਂਗੇ ਇਹਨਾਂ ਨੂੰ। ਗਾਜਰਾਂ ਵੀ ਵੈਸੇ ਬਹੁਤ ਸਸਤੀ ਮਿਲ ਗਈਆਂ ਸੀਗੀਆਂ ਸਵੇਰੇ। ਇੱਕ ਦਿਨ ਮੈਂ ਪਹਿਲਾਂ ਸਬਜ਼ੀ ਲਈ ਪੁੱਛਦੀ ਸੀ ਗਾਜਰਾਂ ਵੀਰੇ ਨੂੰ, ਉਹ ਦੂਜਾ ਵੀਰਾ ਸੀਗਾ, ਉਹ ਕਹਿੰਦੇ ਸੀ 40 ਰੁਪਏ ਕਿਲੋ, ਹਫ਼ਤਾ ਕੁ ਹੋ ਗਿਆ। ਤੇ ਅੱਜ ਗਾਜਰਾਂ ਦਾ ਰੇਟ ਸੀਗਾ 25 ਰੁਪਏ ਕਿਲੋ, 100 ਦੀਆਂ 4 ਕਿਲੋ ਦਿੱਤੀਆਂ ਨੇ। ਤੇ ਮੈਂ 4 ਕਿਲੋ ਹੀ ਲੈ ਲਈ, ਮੈਂ ਕਿਹਾ ਚਲੋ 2-4 ਦਿਨ ਚੱਲ ਵੀ ਜਾਊਗਾ ਹਨਾ। ਸ਼ਾਲ ਨਾ ਮੈਂ ਇਹ ਨਵਾਂ ਲਈ ਬੈਠੀ ਆ, ਚੇਂਜ ਕਰਕੇ ਆਉਂਦੀ ਇਹਨੂੰ। ਮੈਂ ਪਹਿਲਾਂ ਸੂਟਾਂ ਦੀ ਥੋੜੀ ਜਿਹੀ ਵੀਡੀਓ ਆ ਜਿਹੜੀ ਆ ਉਹ ਬਣਾ ਕੇ ਹਟੀ ਸੀਗੀ, ਉਦੋਂ ਮੈਂ ਇਹਨਾਂ ਦੀ ਵੀਡੀਓ ਬਣਾ ਰਹੀ ਸੀ, ਉਹ ਸੌਰੀ ਮੈਂ ਭੁੱਲ ਗਈ ਚੇਂਜ ਕਰਨਾ, ਮੈਂ ਸ਼ਾਲ ਚੇਂਜ ਕਰਕੇ ਆਈ।
ਕਿਉਂਕਿ ਗਾਜਰਾਂ ਜਦੋਂ ਆਪਾਂ ਘਰੋੜਦੇ ਆ ਨਾ, ਕੱਦੂਕਸ ਕਰਦੇ ਆ, ਇਹਨਾਂ ਦਾ ਜਿਹੜਾ ਪਾਣੀ ਜਿਹਾ ਹੁੰਦਾ, ਛਿੱਟੇ ਵੱਜੀ ਜਾਂਦੇ ਨੇ ਉੱਪਰ, ਤਾਂ ਕਰਕੇ ਵੀ। ਉਹ ਨਵਾਂ ਸ਼ਾਲ ਸੀਗਾ ਮੇਰਾ, ਉਹ ਮੈਂ ਭੁੱਲ ਗਈ ਸੀ ਚੇਂਜ ਕਰਨਾ ਸ਼ਾਲ। ਉਰੋਂ ਤਾਂ ਨਾ ਗ੍ਰੀਨ ਜਿਹਾ ਵੀ ਚਲਿਆ ਜਾਂਦਾ। ਚਲੋ ਜੀ, ਹੁਣ ਜਿਹੜੀਆਂ ਗਾਜਰਾਂ ਨੇ ਆਪਾਂ ਨੇ ਘਰੋੜ ਲਈਆਂ ਨੇ ਇਹ, ਹਨਾ, ਤੇ ਹੁਣ ਇਹਨਾਂ ਨੂੰ ਕੱਦੂਕਸ ਕਰਦੇ ਆ। ਗਾਜਰਾਂ ਆਪਾਂ ਕੱਦੂਕਸ ਕਰ ਲਈਆਂ ਤੇ ਆਪਾਂ ਆਹ ਰੱਖ ਲਈਏ ਜੀ ਕੜਾਹੀ, ਇਹਦੇ ਵਿੱਚ ਗਾਜਰਾਂ ਨੂੰ ਪਾਉਂਦੇ ਆ, ਹਨਾ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਹੁੰਦਾ ਨਾ ਗਾਜਰਾਂ ਦੇ ਵਿੱਚ, ਆਪਾਂ ਨੂੰ ਪਤਾ ਹੈ ਇਹ ਹੁੰਦਾ ਹੈਗਾ, ਮਤਲਬ ਕੱਦੂਕਸ ਕਰੇ ਤੋਂ ਬਾਅਦ ਦੇ ਵਿੱਚ ਇੰਨਾ ਇਹਦਾ ਪਾਣੀ ਹੈ ਜਿਹੜਾ ਸੌਖਾ ਹੋ ਜਾਊਗਾ। ਆਪਾਂ ਇਹਦੇ ਵਿੱਚ ਪਾਉਂਦੇ ਆ। ਆਪਾਂ ਨੇ ਗਜਰੇਲਾ, ਹਾਂ ਜੀ ਗਜਰੇਲਾ, ਆਪਾਂ ਨੇ ਜਿਹੜਾ ਆਹ ਕੱਦੂਕਸ ਕੀਤਾ ਸੀ ਨਾ ਗਾਜਰਾਂ ਨੂੰ, ਇਹਦੇ ਵਿੱਚ ਪਾ ਦਿੱਤਾ। ਹੁਣ ਇਹ ਧਰ ਦਿੱਤਾ। ਹੁਣ ਗਾਜਰਾਂ ਨੂੰ ਕੱਦੂਕਸ ਕਰਕੇ ਕੜਾਹੀ ਦੇ ਵਿੱਚ ਇਹਨੂੰ 5 ਕੁ ਮਿੰਟ ਆਪਾਂ ਸੇਕ ਲਵਾ ਕੇ ਨਾ ਇਹਨੂੰ ਆਹ ਕਰ ਲਾਂਗੇ, ਇਹਦੇ ਵਿੱਚ ਪਾ ਦਾਂਗੇ ਚੀਨੀ ਤੇ ਇੱਧਰਲੇ ਗੈਸ ਦੇ ਉੱਪਰ ਰੱਖ ਦਿੰਦੇ ਆਪਾਂ ਦੁੱਧ, ਹਨਾ। ਠੀਕ ਹੈ ਜੀ। ਹਾਂਜੀ, ਤੇ ਆਪਾਂ ਨੇ ਗਾਜਰਾਂ ਜਿਹੜੀ ਕੱਦੂਕਸ ਕਰੀਆਂ ਨੇ ਉਹ ਇੱਕ ਕੜਾਹੀ ਦੇ ਵਿੱਚ ਪਾ ਲਿਆ, ਹਨਾ। ਹਜੇ ਪਹਿਲਾਂ ਮੈਂ 5 ਕੁ ਮਿੰਟ ਸੇਕ ਲਵਾਉਂਗੀ, ਕਿਉਂਕਿ ਗਾਜਰਾਂ ਜਿਹੜੀ ਕੱਦੂਕਸ ਵਾਲੀ ਹੁੰਦੀਆਂ ਨੇ, ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਪਾਣੀ ਹੁੰਦਾ ਹੈ। ਆਪਣੀ ਗਾਜਰਾਂ ਹੈਗੀਆਂ ਨੇ ਜੀ 3 ਕਿਲੋ, ਕੱਦੂਕਸ ਕਰੀਆਂ ਨੇ ਆਪਾਂ ਨੇ 3 ਕਿਲੋ ਗਾਜਰਾਂ। ਤੇ ਇੱਧਰ ਇੱਕ ਦੂਜੇ ਗੈਸ ਤੇ ਮੈਂ ਆਹ ਰੱਖੂੰਗੀ ਚੁੱਲ੍ਹੇ ਤੇ ਆਪਣਾ, ਇਹਨੂੰ ਚਲੋ ਢੱਕ ਦਿੰਦੇ ਹਾਂ ਨਾ। ਤੇ ਇਹਦੇ ਵਿੱਚ ਪਾਉਣੀ ਹੁਣ ਮੈਂ ਦੁੱਧ, ਇੰਨਾ ਦੁੱਧ ਕੜ੍ਹ ਜੂਗਾ, ਕਿਉਂਕਿ ਦੁੱਧ ਮੇਰੇ ਕੋਲ ਘੱਟ ਹੈਗਾ। ਦੁੱਧ ਹੈਗਾ ਜੀ ਆਪਣੇ ਕੋਲ 1.5 ਕਿਲੋ ਆਪਣੇ ਕੋਲ ਦੁੱਧ ਹੈਗਾ। ਆਪਾਂ 1.5 ਕਿਲੋ ਦੁੱਧ ਨੂੰ 3 ਕਿਲੋ ਗਾਜਰਾਂ ਨੇ ਤੇ 1.5 ਕਿਲੋ ਦੁੱਧ ਆ। ਦੁੱਧ ਰੱਖ ਲਿਆ, ਇੰਨਾ ਇੱਧਰ ਦੁੱਧ ਕੜ੍ਹ ਜੂਗਾ ਜੀ। 3 ਕਿਲੋ ਆਪਣੀਆਂ ਗਾਜਰਾਂ ਸੀਗੀਆਂ ਐਂਡ 1.5 ਕਿਲੋ ਆਪਣਾ ਦੁੱਧ ਸੀਗਾ। ਘੱਟ ਦੁੱਧ ਦੇ ਵਿੱਚ ਆਪਾਂ ਬਰਫੀ ਬਣਾਵਾਂਗੇ ਅੱਜ। ਠੀਕ ਹੈ, ਚਲੋ ਆਪਾਂ ਫਿਰ ਮਿਲਦੇ ਹਾਂ ਜੀ। ਤੇ ਇਹਦੇ ਵਿੱਚ ਪਾਣੀ ਹੈ ਜਿਹੜਾ ਆਪਣਾ ਉਹ ਹੋ ਚੁੱਕਿਆ ਹੈਗਾ ਹਨਾ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਚੀਨੀ ਪਾ ਲੈਂਦੇ ਹਾਂ ਜਿੰਨਾ ਕੁ ਆਪਾਂ ਨੇ ਮਿੱਠਾ ਖਾਣਾ। ਇੱਧਰ ਮੇਰਾ ਦੁੱਧ ਹੈ ਜਿਹੜਾ ਮੈਂ ਦੁੱਧ ਰੱਖਿਆ ਸੀ, ਉਹ ਰਿੱਝ ਰਿੱਝ ਕੇ ਆਫ ਹੋ ਗਿਆ, ਗੈਸ ਆਪਾਂ ਕਰਤਾ ਹੁਣ ਬੰਦ। ਇਹਦੇ ਵਿੱਚ ਆਪਾਂ ਪਹਿਲਾਂ ਪਾਉਣੀ ਹੈ ਜੀ ਚੀਨੀ ਹਨਾ, ਮਿੱਠੇ ਦੇ ਮੁਤਾਬਕ ਜਿੰਨਾ ਕੁ ਆਪਾਂ ਖਾਣਾ ਹੁੰਦਾ। ਕਿਉਂਕਿ ਮਿੱਠਾ ਜਿਹੜਾ ਮੈਂ ਥੋੜ੍ਹਾ ਜਿਹਾ ਦੇਖ ਕੇ ਹੀ ਪਾਉਂਗੀ, ਇਹਦੇ ਵਿੱਚ ਆਹ ਹੁੰਦਾ ਹੈਗਾ, ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ।
ਇੱਧਰ ਆ ਜਾ, ਇੱਧਰ। ਮੈਂ ਕਮਰੇ 'ਚ ਲੱਗ ਗਿਆ।
ਤੇ ਇਹਦੇ ਵਿੱਚ ਆਪਾਂ ਚੀਨੀ ਪਾ ਲਈ। ਹੁਣ ਇਹਨੂੰ ਚੰਗੀ ਤਰ੍ਹਾਂ ਹਨਾ ਉਹ ਕਰ ਲੂੰਗੀ ਮੈਂ, ਰਲਾ ਲੂੰਗੀ ਚੀਨੀ ਨੂੰ। ਹਰਮਨ, ਆਵਾਜ਼ ਘੱਟ ਕਰ ਲੈ ਪੁੱਤ ਪਲੀਜ਼ ਮਾੜੀ ਜਿਹੀ, ਫੋਨ ਦੀ ਪੜ੍ਹਦਾ ਸੀਗਾ ਬੈਠਾ ਹਰਮਨ। ਜੇਕਰ ਕਿਸੇ ਵੀ ਮੇਰੇ ਭੈਣ ਭਾਈ ਨੇ ਆਰਡਰ ਦੇਣਾ ਹੋਵੇ ਗਾਜਰਾਂ ਦੀ ਬਰਫੀ ਦਾ, ਤਾਂ ਦੇ ਸਕਦੇ ਹੋ ਜੀ। ਆਪਾਂ ਬਣਾ ਕੇ ਗਜਰੇਲੇ ਦੀ ਬਰਫੀ ਜਾਂ ਗਜਰੇਲਾ ਪਾਰਸਲ ਕਰ ਦਾਂਗੇ, ਠੀਕ ਹੈ ਜੀ। ਆਪਣਾ ਜਿਹੜਾ ਕੰਟੈਕਟ ਨੰਬਰ ਆ, ਉਹ ਹੈਗਾ 6283033962 ਤੇ ਤੁਸੀਂ ਮੈਸੇਜ ਜਾਂ ਫੋਨ ਕਰਕੇ ਕਹਿ ਸਕਦੇ ਹੋ ਗਜਰੇਲੇ ਬਾਰੇ ਵੀ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਮਿੱਠਾ ਪਾ ਦਿੱਤਾ, ਚੀਨੀ, ਇੰਨਾ ਆਪਣੀ ਚੀਨੀ ਹੈ ਜਿਹੜੀ ਉਹ ਘੁਲ ਜੂਗੀ, ਡਿਮ ਗੈਸ ਕਰ ਦਿੰਦੇ ਆਪਾਂ। ਇੱਧਰ ਆਪਣਾ ਦੁੱਧ ਹੈ ਜਿਹੜਾ, ਇਹ ਵੀ ਚੰਗੀ ਤਰ੍ਹਾਂ ਕੜ੍ਹ ਚੁੱਕਿਆ ਹੈ। ਆਪਾਂ ਨੇ ਗਾਜਰਾਂ ਨੇ ਜਿਹੜੀਆਂ ਚੀਨੀ ਪਾਤੀ ਸੀ ਇਹਦੇ ਵਿੱਚ ਹਨਾ, ਤੇ ਇੰਨਾ ਸੇਕ ਲੱਗ ਜੂ। ਚੀਨੀ ਹੈ ਜਿਹੜੀ ਆਪਾਂ ਮੋਟੀ ਵਾਲੀ ਪਾਈ ਸੀ ਇਹਦੇ ਵਿੱਚ ਸਵਾਦ ਅਨੁਸਾਰ, ਤੇ ਚੀਨੀ ਨੇ ਉਹ ਹੋ ਜਾਣਾ ਇੰਨਾ ਆਪਣਾ ਜਦੋਂ ਚੀਨੀ ਹੁੰਦੀ ਆ। ਇੰਨਾ ਇੱਧਰ ਆਪਾਂ ਜਿਹੜਾ ਘਿਓ ਪਾ ਲਿਆ ਜੀ ਦੇਸੀ, ਅੱਧੀ ਕੌਲੀ, ਜਿੰਨਾ ਕੁ ਆਪਾਂ ਨੂੰ ਲੱਗਦਾ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਟਾ ਭੁੰਨ ਲਾਂਗੇ, ਕਿਉਂਕਿ ਆਟਾ ਆਪਾਂ ਤਾਂ ਭੁੰਨਾਂਗੇ ਜੀ, ਜਿਹੜੀ ਬਰਫੀ ਹੁੰਦੀ ਆ ਗਾਜਰਾਂ ਦੀ, ਉਹ ਕੱਲੀਆਂ ਦੀ ਨਹੀਂ ਬਣਨੀ, ਕਿਉਂਕਿ ਆਪਾਂ ਇਹਦੇ ਵਿੱਚ ਖੋਆ ਐਡ ਨਹੀਂ ਕੀਤਾ ਹੈਗਾ। ਸਿਰਫ ਆਪਾਂ ਦੁੱਧ ਆ ਜਿਹੜਾ ਉਹ ਲਿਆ ਸੀਗਾ, ਦੁੱਧ ਨੂੰ ਆਪਾਂ ਆਫ ਹੋ ਗਿਆ ਰਿੱਝ ਕੇ ਦੁੱਧ। ਆਹ ਦੇਖੋ ਜੀ, ਇਹਦੇ ਵਿੱਚ ਹੁਣ ਆਪਾਂ ਗਾਜਰਾਂ ਪਾਵਾਂਗੇ, ਠੀਕ ਆ ਜੀ। ਤੇ ਇਹਦੇ ਵਿੱਚ ਆਪਾਂ ਆਟਾ ਭੁੰਨਦੇ ਹਾਂ ਹੁਣ ਡਿਮ ਗੈਸ ਕਰਕੇ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਠੀਕ ਹੈ ਜੀ, ਕਿਵੇਂ ਬਣੂਗਾ ਆਪਣਾ ਗਾਜਰਾਂ ਦੀ ਬਰਫੀ। ਤੇ ਆਪਾਂ ਨੇ ਦੇਸੀ ਘਿਓ ਦੇ ਵਿੱਚ ਪਾ ਲਿਆ ਜੀ ਆਟਾ। ਹੁਣ ਇਹਨੂੰ ਜਮੀ ਆਪਾਂ ਡਿਮ ਜਿਹਾ ਗੈਸ ਕਰਕੇ ਨਾ ਭੁੰਨ ਲਾਂਗੇ ਆਟੇ ਨੂੰ। ਓਨਾ ਚਿਰ ਆਪਾਂ ਇਹਦੇ ਵਿੱਚ ਗਾਜਰਾਂ ਦੇ ਵਿੱਚ ਚੀਨੀ ਘੁਲ ਚੁੱਕੀ ਹੈ ਚੰਗੀ ਤਰ੍ਹਾਂ, ਆਪਾਂ ਜਿਹੜਾ ਦੁੱਧ ਆਫ ਰਿਹਾ ਹੋਇਆ ਉਹ ਇਹਦੇ ਵਿੱਚ ਰਲਾ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਆਪਾਂ ਜਿਹੜਾ ਦੁੱਧ ਆਫ ਰਹਿ ਗਿਆ ਸੀ ਇਹਦੇ ਵਿੱਚ ਕਰ ਦਿੱਤਾ ਮਿਕਸ ਜੀ। ਹੁਣ ਚੰਗੀ ਤਰ੍ਹਾਂ ਗੈਸ ਚੱਲ ਜੂਗਾ ਹਨਾ। ਜਦੋਂ ਗੈਸ ਚੱਲੀ ਗਿਆ ਨਾ, ਇਹਦਾ ਜਿਹੜਾ ਜਮੀ ਦੁੱਧ ਮਾੜਾ ਮੋਟਾ ਪਾਣੀ ਜਿਹਾ ਰਹਿੰਦਾ ਮਤਲਬ, ਤੇ ਉਹ ਜਮੀ ਸੌਫਟ ਹੋ ਜੂਗਾ ਹਨਾ। ਫਿਰ ਉਹਦੇ ਵਿੱਚ ਜਦੋਂ ਆਪਣਾ ਆਹ ਭੁੰਨ ਗਿਆ ਆਟਾ ਚੰਗੀ ਤਰ੍ਹਾਂ, ਬਰਾਊਨ ਜਿਹਾ ਹੋ ਗਿਆ ਆਟਾ, ਫਿਰ ਆਟੇ ਨੂੰ ਆਪਾਂ ਇੱਧਰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ।
ਕਿ ਆਟੇ ਨੇ ਘਿਓ ਛੱਡ ਦਿੱਤਾ। ਜਦੋਂ ਆਟਾ ਘਿਓ ਛੱਡ ਦੂਗਾ ਨਾ, ਉਦੋਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਆਟਾ ਜਿਹੜਾ ਭੁੰਨਿਆ ਗਿਆ, ਹਨਾ। ਹੁਣ ਇਹ ਆਟੇ ਨੂੰ ਇੱਧਰੋਂ ਆਪਣੇ ਚੀਨੀ ਜਿਹੜਾ ਪਾਣੀ ਸੀ ਬਿਲਕੁਲ ਗਾਜਰਾਂ ਦੇ ਵਿੱਚ ਉਹ ਹੋ ਗਿਆ, ਤੇ ਹੁਣ ਇਹਦੇ ਵਿੱਚ ਆਪਾਂ ਉਹ ਆਟਾ ਜਿਹੜਾ ਉਹ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਜਿਹੜਾ ਆਟਾ ਭੁੱਜਿਆ ਹੋਇਆ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਦੇ ਵਿੱਚ, ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਠੀਕ ਹੈ ਜੀ, ਆਪਾਂ ਹੁਣ, ਕਿਉਂਕਿ ਫਿਰ ਇਹਦੀ ਬਰਫੀਆਂ ਜਮਾਉਣੀਆਂ ਸੌਖੀਆਂ ਹੋ ਜਾਣਗੀਆਂ, ਨਹੀਂ ਤਾਂ ਅਦਰਵਾਈਜ਼ ਇਕੱਲੇ ਗਜਰੇਲੇ ਦੀਆਂ, ਗਾਜਰਾਂ ਦੀਆਂ ਨਹੀਂ, ਬਿਨਾਂ ਖੋਏ ਤੋਂ ਬਰਫੀ ਬਣਦੀ। ਇਕੱਲਾ ਗਜਰੇਲਾ ਤਾਂ ਬਣ ਜਾਂਦਾ ਬਟ ਬਰਫੀ ਨਹੀਂ ਬਣਦੀ। ਚਲੋ ਜੀ, ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਈਏ, ਠੀਕ ਹੈ ਜੀ। ਜੀ ਆਪਣਾ ਮਿਕਸ ਹੋ ਕੇ ਗਜਰੇਲਾ ਜਿਹੜਾ ਐਵੇਂ ਦਾ ਹੋ ਗਿਆ। ਹੁਣ ਆਪਾਂ ਇਹਦੀਆਂ ਬਰਫੀਆਂ ਜਮਾਉਂਦੇ ਆ, ਠੀਕ ਹੈ ਜੀ। ਇੱਧਰ ਪਰਾਤ ਨੂੰ ਨਾ ਆਹ ਲਗਾ ਲਿਆ ਘਿਓ, ਕਿਉਂਕਿ ਘਿਓ ਨੀਚੇ ਜ਼ਰੂਰੀ ਹੁੰਦਾ ਲਾਉਣਾ, ਫਿਰ ਇਹ ਬਰਫੀ ਹੈ ਜਿਹੜੀ ਨੀਚੋਂ ਜਦੋਂ ਆਪਾਂ ਹਨਾ ਪੱਟਦੇ ਆ ਬਰਫੀ ਨੂੰ ਕੱਟ ਕੇ, ਫਿਰ ਸੌਖੀ ਉਹ ਹੋ ਜਾਂਦੀ ਹੈ। ਆਪਾਂ ਘਿਓ ਲਾ ਲਿਆ, ਹੁਣ ਇਹਨੂੰ ਸਾਰੇ ਸਮਾਨ ਨੂੰ ਆਪਾਂ ਇੱਧਰ ਕੱਢ ਲੈਂਦੇ ਹਾਂ ਪਰਾਤ ਦੇ ਵਿੱਚ, ਠੀਕ ਹੈ ਜੀ। ਥੋੜਾ ਜਿਹਾ ਨਾ ਮੈਨੂੰ ਕੱਲੀ ਕਰਕੇ ਔਖਾ ਹੈ, ਕਿਉਂਕਿ ਇਕੱਲੇ ਇੱਧਰੋਂ ਫਿਰ ਚੀਜ਼ ਫੋਨ ਵੀ ਫੜਨਾ ਪੈਂਦਾ ਹੈ। ਐਂਡ ਆਟਾ ਹੈ, ਆਪਾਂ ਆਟਾ ਜਿਹੜਾ ਹੈ ਚੰਗੀ ਤਰ੍ਹਾਂ ਭੁੰਨਣਾ ਚਾਹੀਦਾ। ਮੈਂ ਬਹੁਤ ਚੰਗੀ ਤਰ੍ਹਾਂ ਆਟਾ ਜਿਹੜਾ ਆਪਣਾ ਭੁੰਨਿਆ ਜੀ, ਤੇ ਆਪਾਂ ਹੁਣ ਇੱਧਰ ਉਹ ਕਰ ਰਹੇ ਹਾਂ। ਨਾਲ ਨਾਲ ਹੀ ਮੈਨੂੰ ਰੋਟੀ ਦਾ, ਕਿਉਂਕਿ ਰੋਟੀ ਦੇਣੀ ਆ। ਤੇ ਆਪਾਂ ਗੈਸ ਬੰਦ ਕਰ ਰਹੀ, ਮੈਂ ਤਵਾ ਰੱਖਿਆ ਸੀਗਾ, ਘਰਦਿਆਂ ਨੂੰ ਭੁੱਖ ਲੱਗੀ ਹੋਈ ਸੀ। ਤੇ ਉਹਦਾ ਟਾਈਮ ਹੋ ਚੁੱਕਿਆ ਜੀ। ਹਰਮਨ, ਟਾਈਮ ਕੀ ਹੋਇਆ?
ਹਾਂ।
ਹਰਮਨ, ਚਲੋ ਜੀ, ਆਪਾਂ ਪਹਿਲਾਂ ਇੱਧਰ ਕੱਢ ਦਈਏ ਸਾਰਾ ਗਜਰੇਲਾ, ਹਨਾ। ਟਾਈਮ ਹੋ ਗਿਆ ਜੀ, 7 ਵੱਜ ਚੁੱਕੇ ਨੇ, ਹਨਾ। ਆਪਾਂ ਫੇਰ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ, ਤੇ ਆਪਾਂ ਹੁਣ ਇਹਦੇ ਨਾਲ ਕੌਲੀ ਨਾਲ ਇੱਕ ਬਰਾਬਰ ਹੋ ਜਾਊਗਾ। ਇਹਦੇ ਵਿੱਚ ਜਿਹੜੀ ਬਰਫੀ ਕੱਟਣੀ ਆ, ਕਿਸੇ ਵੀ ਮੇਰੇ ਭੈਣ ਨੇ ਪਾਰਸਲ ਮੰਗਵਾਉਣਾ ਹੋਵੇ ਜੀ ਤਾਂ ਮੰਗਵਾ ਸਕਦੇ ਹੋ।
ਹੁਣੇ ਕੱਟ ਕੇ ਰੱਖੋਗੇ?
ਆਪਾਂ ਪੂਰੀ ਇਮਾਨਦਾਰੀ ਦੇ ਨਾਲ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਗਜਰੇਲਾ ਜੀ, ਵਿੱਚ ਦੇਸੀ ਘਿਓ ਪਾ ਕੇ। ਜਦੋਂ ਬਰਫੀਆਂ ਕੱਟੀਆਂ ਜਾਣਗੀਆਂ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੰਨਾ ਇਹ ਠੰਡਾ ਹੁੰਦਾ ਜੀ, ਇੰਨਾ ਆਪਾਂ ਬਣਾਉਂਦੇ ਆ ਰੋਟੀ, ਘਰਦਿਆਂ ਨੇ ਰੋਟੀ ਖਾਣੀ ਆ, ਇੰਨਾ ਠੰਡਾ ਹੋ ਜਾਊਗਾ ਇਹ, ਫਿਰ ਇਹਦੀ ਬਰਫੀਆਂ ਕੱਟੀਆਂ ਜਾਣਗੀਆਂ, ਠੀਕ ਹੈ ਜੀ। ਦੇਖੋ।
ਹੁਣੇ ਕੱਟਣੀਆਂ ਨੇ ਇਹ?
ਨਹੀਂ, ਠੰਡੇ ਹੋਣ ਤੋਂ ਕੱਟਾਂਗੇ ਪੁੱਤ। ਚਲੋ ਅੰਦਰ ਪੱਖਾ ਲਾ ਕੇ ਰੱਖੇ ਹੋਏ ਆ, ਠੀਕ ਹੈ ਨਾ। ਹਾਂਜੀ, ਤੇ ਉਰੇ ਆਪਣਾ ਜਿਹੜਾ ਗਜਰੇਲਾ, ਮਤਲਬ ਆਪਾਂ ਨੇ ਗਜਰੇਲਾ ਕੱਢਿਆ ਸੀਗਾ ਹਨਾ, ਬਰਫੀ ਬਣਾਈ ਸੀਗੀ ਉਹਦੀ। ਰਾਤ ਮੈਂ ਸ਼ਾਮ ਜਿਹੇ ਨੂੰ ਬਰਫੀ ਬਣਾਈ ਸੀਗੀ ਇਹਦੀ, ਕਿਉਂਕਿ ਦਿਨੇ ਮੇਰੇ ਕੋਲ ਟਾਈਮ ਨਹੀਂ ਸੀਗਾ। ਦਿਨੇ ਆਪਾਂ ਨੂੰ ਵੀ ਪਤਾ ਹਨਾ, ਗਾਜਰਾਂ ਲਈਆਂ, ਧੋਈਆਂ, ਫਿਰ ਕੱਦੂਕਸ ਕੀਤਾ, ਟਾਈਮ ਤਾਂ ਲੱਗਦਾ ਹੀ ਆ ਹਨਾ, ਮਿਹਨਤ ਤਾਂ ਲੱਗਦੀ ਉਹ। ਤੇ ਮੈਂ ਰਾਤ ਨੂੰ ਫਿਰ ਰੋਟੀ ਵਗੈਰਾ ਵੀ ਬਣਾਉਣੀ ਸੀਗੀ, ਸਬਜ਼ੀ ਮੇਰੀ ਪਈ ਸੀਗੀ। ਫਿਰ ਮੈਂ ਉਹ ਤੋਂ ਬਾਅਦ ਦੇ ਵਿੱਚ ਇਹਨੂੰ ਸਾਰੀ ਰਾਤ ਪਰਾਤ ਦੇ ਵਿੱਚ ਢੱਕ ਕੇ ਰੱਖਿਆ ਸੀਗਾ।
ਤੇ ਮੈਂ ਥੋੜ੍ਹਾ ਸਵੇਰੇ ਉੱਠੀ ਜਦੋਂ, ਉਦੋਂ ਕੱਟ ਕੇ ਦੇਖੀਆਂ ਸੀਗੀ ਵੀ ਚਲੋ ਇਹਦੀਆਂ ਬਰਫੀਆਂ ਬਣ ਗਈਆਂ ਕਿ ਨਹੀਂ ਬਣੀਆਂ। ਤੇ ਬਰਫੀਆਂ ਨੇ ਜੀ ਬਹੁਤ ਵਧੀਆ ਬਣ ਚੁੱਕੀਆਂ ਸੀਗੀਆਂ। ਥੋੜ੍ਹਾ ਜਿਹਾ ਇੱਕ ਸਾਈਡ ਤੋਂ ਹਰਮਨ ਤੇ ਇਹਦੇ ਡੈਡੀ ਨੇ ਲੈ ਵੀ ਲਿਆ ਸੀ, ਉਹਨਾਂ ਨੇ ਟੇਸਟ ਦੇਖ ਵੀ ਲਿਆ ਸੀ ਵੀ ਕਿਵੇਂ ਬਣਿਆ ਹਨਾ। ਬਹੁਤ ਸਵਾਦ ਬਣਿਆ ਸੀ ਜੀ, ਬਹੁਤ ਵਧੀਆ ਆਟਾ ਪਾ ਕੇ। ਤੇ ਆਪਾਂ ਇਹ ਤੋਂ ਬਾਅਦ ਦੇ ਵਿੱਚ ਬਰਫੀਆਂ ਨੇ ਜਿਹੜੀਆਂ ਕੱਟ ਲਈਆਂ ਸੀਗੀਆਂ, ਬਹੁਤ ਵਧੀਆ ਬਰਫੀਆਂ ਬਣੀਆਂ ਨੇ ਜੀ। ਕਿਉਂਕਿ ਕਈ ਦਿਨਾਂ ਤੋਂ ਹੀ ਹਰਮਨ ਕਹਿ ਰਿਹਾ ਸੀ, "ਮੰਮੀ ਗਜਰੇਲਾ, ਗਜਰੇਲਾ।" ਮੈਂ ਕਿਹਾ ਨਹੀਂ, ਮੈਂ ਮਤਲਬ ਆਟਾ ਪਾ ਕੇ ਬਰਫੀਆਂ ਹੀ ਉਹ ਕਰਦੀ ਹਾਂ ਹਨਾ, ਨਹੀਂ ਤਾਂ ਜੇ ਗਜਰੇਲਾ ਰੱਖਦੀ ਫਿਰ ਇਹ ਗਰਮ ਕਰਕੇ ਖਾਂਦੇ ਨੇ, ਭਾਂਡੇ ਉਹ ਕਰੀ ਜਾਂਦੇ ਨੇ, ਮਚਾਈ ਜਾਂਦੇ ਨੇ ਵੀ ਹਾਂ ਅਸੀਂ ਗਰਮ ਕਰਕੇ ਖਾਣਾ ਹੈ। ਤਾਂ ਕਰਕੇ ਜੀ ਆਪਾਂ ਬਰਫੀਆਂ ਬਣਾਈਆਂ ਨੇ, ਬਰਫੀਆਂ ਬਹੁਤ ਸਵਾਦ ਬਣੀਆਂ ਨੇ। ਤੇ ਹਰਮਨ ਸਕੂਲ ਵੀ ਲੈ ਕੇ ਗਿਆ ਦੋ ਤਿੰਨ ਪੀਸ ਪਾ ਕੇ, ਕਹਿੰਦਾ ਮੈਂ ਆਪਦੇ ਫਰੈਂਡਸ ਨੂੰ ਵੀ ਖਵਾਊਂਗਾ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ। ਤੇ ਚਲੋ ਜੀ, ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਆ ਜਿਹੜਾ ਬਣਾਇਆ ਸੀਗਾ ਆਪਾਂ ਨੇ, ਬਸ ਬੈਠੇ ਬੈਠਿਆਂ ਨੇ ਹਨਾ। ਮੈਂ ਕਿਹਾ ਚਲੋ ਅੱਜ ਮੈਂ ਫ੍ਰੀ ਸੀਗੀ, ਗਾਜਰਾਂ ਦੀ ਬਰਫੀ ਬਣਾਉਂਦੇ ਆ, ਤੇ ਬਣਾ ਲਈ ਸੀਗੀ ਜੀ। ਦੇਖੋ ਤੁਸੀਂ ਵੀ ਦੇਖ ਰਹੇ ਹੋ ਸਾਰੇ ਭੈਣ ਭਰਾ ਹੀ, ਬਰਫੀ ਆ ਜਿਹੜੀ ਬਹੁਤ ਵਧੀਆ ਬਣੀ ਆ। ਤੇ ਚਲੋ ਜੀ, ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਸੀਗਾ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਆਪਾਂ ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਦੇ ਨਾਲ ਮਿਲਾਂਗੇ। ਓਨੇ ਟਾਈਮ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰਹੋ, ਖੁਸ਼ ਰਹੋ ਸਾਰੇ ਭੈਣ ਭਰਾ, ਤੰਦਰੁਸਤ ਰਹੋ ਜੀ। ਓਕੇ ਜੀ, ਬਾਏ।